ਹਾਂਜੀ ਦੋਸਤੋ, ਕੀ ਹਾਲ ਚਾਲ ਆ ਜੀ? ਸਵੇਰੇ ਸਵੇਰੇ ਆਪਾਂ ਚੱਲੇ ਆਂ ਜੀ ਦੁਕਾਨ ਤੇ, 9 ਵਜੇ ਤੋਂ ਉੱਪਰ ਦਾ ਟਾਈਮ ਹੋ ਗਿਆ।
ਹੋਰ ਬਾਬਾ ਜੀ? ਠੀਕ ਹੈ, ਠੀਕ ਹੈ ਜੀ।
ਆਹ ਹੈਗੇ ਜੀ ਬਾਬਾ ਖਾਨ ਬੰਗਾਲੀ, ਦੇਖ ਸਕਦੇ ਹੋ ਬਾਬਾ ਖਾਨ ਬੰਗਾਲੀ। ਆਹ ਕਿਹਦੀ ਆ ਢੇਰੀ ਲਾਈ ਪਈ? ਤੇਰੀ ਆ?
ਗੋਰੀ ਕੀ।
ਗੋਰਾ। ਉਹ ਇੱਕ ਮਗਰ ਬੈਠੇ ਆ ਛੜੇ ਮਹਿਕਮੇ ਦੇ ਮੈਂਬਰ। ਸਵੇਰੇ ਸਵੇਰੇ ਕੋਟ ਪਾ ਕੇ ਆਏ, ਨਹੀਂ ਕੋਈ ਪਸੰਦ। ਦੇਖ ਸਕਦੇ ਹੋ। ਹਾਂਜੀ ਦੋਸਤੋ, ਦੁਕਾਨ ਤੇ ਆਪਾਂ ਆ ਚੁੱਕੇ ਹਾਂ। ਦੁਕਾਨ ਤੇ ਬਸ ਆ ਸਾਫ ਸਫਾਈ ਕਰਦੇ ਹਾਂ ਥੋੜੀ ਮੋਟੀ, ਵੈਸੇ ਤਾਂ ਅੱਧੀ ਤਾਂ ਕਰ ਹਟੇ, ਦੇਖ ਸਕਦੇ ਹੋ। ਸਮਾਨ ਖਾਣ ਪੀਣ ਵਾਲਾ ਥੋੜਾ ਜਿਹਾ ਖਤਮ ਆ, ਪਤਾ ਨਹੀਂ ਅੱਜ ਆਊਗਾ ਕਿ ਨਹੀਂ ਉਹ ਸਮਾਨ ਵਾਲਾ, ਉਡੀਕਦੇ ਆ ਫਿਰ। ਹੁਣ ਤਾਂ ਨਹੀਂ ਆਉਂਦਾ, ਦੁਪਹਿਰ ਤੱਕ ਆਊਗਾ। ਦੁਪਹਿਰੇ ਉਦੋਂ ਆਉਂਦਾ ਜਦੋਂ ਦੁਕਾਨ ਵਧਾ ਦਈਦੀ ਆ ਆਪਦੀ ਮਰਜ਼ੀ ਨਾਲ। ਫੇਰ ਘਰੋਂ ਸਮਾਨ ਚੱਕ ਕੇ ਲਿਜਾਣਾ ਪੈਂਦਾ ਦੁਕਾਨ ਤੇ। ਕੁਰਕੁਰੇ ਵਗੈਰਾ ਤੁਹਾਨੂੰ ਪਤਾ ਉਹ ਹੁੰਦੇ ਤਾਂ ਹੌਲੇ ਆ, ਪਰ ਨਾਲ ਚੱਕਣੇ ਔਖੇ ਆ। ਉਹ ਥੱਲੇ ਲਮਕੀ ਜਾਂਦੀਆਂ ਉਹਨਾਂ ਲੜੀਆਂ ਦੇ। 5 ਮਿੰਟ ਤੱਕ ਘਰੇ ਪਹੁੰਚਣ, ਦੁਕਾਨ ਤੇ ਪਹੁੰਚਣ ਤੇ ਲੱਗ ਹੀ ਜਾਂਦੇ ਆ। ਠੀਕ ਆ ਜੀ, ਸਮਾਨ ਚੈੱਕ ਕਰਕੇ ਬਸ ਅੱਜ ਦਾ ਦਿਨ ਚੱਲਣ ਵਾਲਾ ਸਮਾਨ ਹੈਗਾ। ਆ ਵੀ ਪਿਆ, ਆ ਪਏ ਆ, ਵੈਸੇ ਭੁਜੀਏ ਦੇ ਪੈਕਟ ਵੀ ਪਏ ਆ ਤੇ ਬਿਸਕੁਟ, ਆਹ ਬਿਸਕੁਟ ਲੈਣ ਵਾਲੇ ਹੈਗੇ ਆ ਬਟਰ। ਮੈਂ ਕਿਹਾ ਰਿਕਾਰਡਿੰਗ ਕਰ ਲੈਂਦੇ, ਯਾਦ ਰੱਖ ਲੈਂਦੇ ਆ। ਆਹ ਬਿਸਕੁਟ ਵੀ ਸਾਰੇ ਪਏ ਆ। ਆਹ ਤਾਂ ਹੁਣੇ ਹੀ ਖੋਲ੍ਹਿਆ ਇੱਕ ਪੈਕਟ 5 ਰੁਪਏ ਵਾਲਾ। ਤੇ ਇਹ ਹੋ ਗਏ ਮੂੰਗਫਲੀਆਂ ਵੀ ਪਈਆਂ, ਪੇਸਟੀ ਵਗੈਰਾ ਤਾਂ ਦੂਜੇ ਦਿਨ ਖਰਾਬ ਹੋ ਜਾਂਦੀ ਆ। ਹੇਠਾਂ ਵੀ ਦੇਖ ਲੈਂਦੇ ਆ। ਇਹਦੇ ਵਿੱਚ ਸਮਾਨ ਲਗਭਗ ਹੈਗਾ ਹੀ ਆ, ਗਿਰੀਆਂ ਦੇ ਪੈਕਟ ਵੀ ਪਏ ਆ। ਹੋਰ ਤਾਂ ਇੰਨਾ ਖਾਸ ਹੈ ਨਹੀਂਗਾ। ਹਾਂਜੀ, ਕੀ ਲੈਣਾ? ਉਹ ਵਗ ਗਿਆ, ਵਗ ਗਿਆ। ਲੱਸਣ ਕਰਦਾ, ਉਹ ਵੇਖ, ਆ ਜਾ। ਖਿਲੌਣੋਂ ਕਾ ਬਾਜ਼ਾਰ। ਇੱਕ ਕਿੰਨੇ ਲੈਣਾ? ਖਿਲੌਣੋਂ ਕਾ ਬਾਜ਼ਾਰ। ਕਿੰਨੇ ਫੜਾਏ ਆ?
50।
ਤੇ 40 ਰੁਪਏ ਮੋੜਦਾ?
ਮੋੜ।
ਆ ਲੈ। 40 ਰੁਪਏ ਜੇ ਹੋਏ ਤਾਂ ਹੀ ਮੋੜੂੰਗਾ ਮੈਂ। ਆ ਲੈ।
ਜੀ, ਖੜ ਜਾ, ਮੈਂ ਵੇਖਦਾ ਜੀ।
ਹਾਂ, ਹਾਂ, ਵੇਖ। ਗਲਤ ਆ, ਸਹੀ ਨਹੀਂ। ਆ ਜਾ, 50 ਮੋੜ ਦੇ। ਫੜਾ, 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 ਫੜਾ। ਲਸਣ ਹੁੰਦੇ ਆ, ਇਹਨੂੰ ਕਹਿੰਦੇ ਆ ਲਸਣ। ਲੱਛਣ। ਇੱਕ ਤਾਂ ਲਸਣ।
ਆਹੀ ਨੋਟ ਤੇਰੇ ਕੋਲ ਹੀ ਚਲਾਉਂਦਾ।
ਹਾਂ, ਨੰਬਰ ਵੇਖ ਲਾ ਸਾਰਿਆਂ ਨੋਟਾਂ ਦੇ, ਕੈਮਰੇ 'ਚ ਦੇਖ ਲਾ।
ਇੱਕ ਮਿੰਟ, ਇੱਦਾਂ ਆ।
ਇਹਦਾ ਤਾਂ ਗਾ ਹੋਏ ਨੰਬਰ।
ਨੰਬਰ ਹੈਗਾ ਪੂਰਾ 100, ਸੈਂਚੁਰੀ ਵੱਜ ਗਈ। ਆ ਵੀ ਨਾ ਕਦੀ ਪਾਟਿਆ, ਚੰਗਾ।
ਇਹਦਾ ਨਹੀਂ, ਤੇ ਆਹ ਤਾਂ ਤੇਰਾ ਨੋਟ ਹੀ ਜਮਾ ਕਰਾ 57।
ਕਿਹੜਾ?
ਆਹ ਵਾਲਾ।
ਹਾਂ, ਇਹ ਢਾਲਾ ਦੇ ਦਿੰਦੇ ਆ, ਇਹ ਵੀ ਨਾ ਕਦੀ ਪਾਟਿਆ ਫਿਰ। ਹਟ ਜਾ, ਇਹ ਆ ਲੈ। ਹੁਣ ਵੇਖ ਲੈ, ਇਹ ਤਾਂ ਨਹੀਂ ਪਾਟੇ। ਠੀਕ ਆ, ਇਹਨੂੰ ਮੈਂ ਨੋਟ ਚੈੱਕ ਕਰਾ ਕੇ ਦਿੱਤੇ ਆ। ਮੈਂ ਕਿਹਾ ਢਾਲਾ ਕਿ ਨਾ ਕਦੀ ਕਿਤੇ ਪਾਟਿਆ। ਬੋਲ। 5 ਰੁਪਏ ਵਾਲਾ। ਇੱਕ ਮਿੰਟ, ਹੇਠਾਂ ਵੇਖਾਂ, ਹੇਠਾਂ ਦੇਖ ਪਿਆ ਕਿ ਨਹੀਂ, ਨਹੀਂ ਤਾਂ ਪੱਟਣ ਦੀ ਲੋੜ ਨਹੀਂ ਗੀ। ਹੇਠਾਂ ਯਾਰ ਸਟਾਕ ਪਿਆ ਹੁੰਦਾ, ਐਵੇਂ ਪਿਆ ਰਹਿੰਦਾ ਉਹ। ਠੀਕ ਆ, ਓਕੇ ਓਕੇ, ਠੀਕ ਆ ਜੀ। ਫਿਰ ਦੁਕਾਨ ਦਾ ਵਲੌਗ ਕਰਦੇ ਆ ਦੀ ਐਂਡ।